ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਸਾਹਿਬ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਸਦਕਾ ਇਹ ਸਾਡੇ ਪਿੰਡ ਦੀ ਬਹੁਤ, ਸਾਰੇ ਪਿੰਡਾਂ ਨੂੰ ਇਹ ਰੋਡ ਲੱਗਦਾ ਸੀਗਾ, ਯਾਨੀ ਕਿ ਇਹ ਸਾਡੇ ਬਹੁਤ ਹੀ ਪਿੰਡਾਂ ਦੀ ਵੱਡੀ ਸਮੱਸਿਆ ਸੀਗੀ। ਉਹ ਸਮੱਸਿਆ ਨੂੰ ਉਹਨਾਂ ਨੇ ਪੂਰਨਯੋਗ ਕੀਤਾ ਗਾ, ਯਾਨੀ ਕਿ ਸਾਡੀ ਇਹ ਰੋਡ ਦੀ ਬਹੁਤ ਵੱਡੀ ਸਮੱਸਿਆ ਸੀਗੀ।
ਕਿਹੜਾ ਰੋਡ ਹੈ ਜੀ?
ਇਹ ਦਿੜਬੇ ਤੋਂ ਬਾਇਆ ਕਮਾਲਪੁਰ ਕਾਫੀ ਸਾਰੇ ਪਿੰਡਾਂ ਨੂੰ, ਯਾਨੀ ਕਿ ਪਟਿਆਲਾ ਡਿਸਟ੍ਰਿਕਟ ਦੀ ਹੱਦ ਨੂੰ ਇਹ ਰੋਡ ਲੱਗਦਾ ਜੀ। ਇਹਦੇ ਰੋਡ ਦੇ ਜਿਹੜੇ ਪੁਲ ਦਾ, ਨਾਲੇ ਦੇ ਪੁਲ ਦਾ ਕੰਮ ਜਿਹੜਾ ਹੁਣ ਸ਼ੁਰੂ ਹੋ ਗਿਆ ਜੀ। ਤਕਰੀਬਨ ਤੁਸੀਂ ਜਾਇਜ਼ਾ ਲਿਆ ਗਾ, ਸਾਰੀ ਸੰਗਤ ਇੱਥੇ ਖੜੀ ਆ, ਨਗਰ ਨਿਵਾਸੀ ਖੜੇ ਨੇ, ਤੇ ਜਿਸ ਕਾਰਨਾਂ ਕਰਕੇ ਕਿ ਅਸੀਂ ਮੰਤਰੀ ਸਾਹਿਬ ਦਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਔਰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਯੋਗ ਅਗਵਾਈ ਵਾਲੀ ਸਰਕਾਰ ਨੇ ਇਹ ਸਾਨੂੰ ਬਹੁਤ ਜਲਦੀ ਜਿਹੜਾ ਇਹ ਪੁਲ ਦਾ ਬਣਾ ਕੇ ਦੇਣਗੇ। ਉਸ ਤੋਂ ਬਾਅਦ ਨਾਲ ਦੀ ਨਾਲ ਇਹ ਅਠਾਰਾਂ ਫੁੱਟਾ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਜਾਣਾ। ਇਹ ਕੰਮ ਸ਼ੁਰੂ ਹੋਏ ਨੂੰ ਤਕਰੀਬਨ ਹਫ਼ਤੇ ਤੋਂ ਉੱਪਰ ਹੋ ਗਿਆ ਜੀ, ਤੇ ਅਸੀਂ ਮਤਲਬ ਸੰਗਤਾਂ 'ਚ, ਲੋਕਾਂ 'ਚ, ਸਾਡੇ ਪਿੰਡ ਦੇ ਵਾਸੀਆਂ 'ਚ ਜਾਂ ਸਾਡੇ ਗੁਆਂਢ ਦੇ ਪਿੰਡਾਂ 'ਚ ਜਿਹੜਾ ਰਸਤਾ ਗਾ, ਉਹਨਾਂ ਲੋਕਾਂ 'ਚ ਪੂਰੀ ਸ਼ਰਧਾ ਜੀ ਤੇ ਮੰਨ ਕੇ ਬਹੁਤ ਖੁਸ਼ੀ ਮਨਾ ਰਹੇ ਆ ਵੀ ਬਹੁਤ ਚੰਗਾ ਇਹ ਕੰਮ ਹੋ ਰਿਹਾ। ਤਕਰੀਬਨ ਬਹੁਤ ਜਲਦੀ ਜੀ ਇਹਨੂੰ ਪੁਲ ਦਾ ਕੰਮ ਇਹ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਨਾਲ ਦੀ ਨਾਲ ਇਸ ਦਾ ਰੋਡ ਦਾ ਜਿਹੜਾ ਅਠਾਰਾਂ ਫੁੱਟਾ ਰੋਡ ਦਾ ਕੰਮ ਚੱਲਣਾ ਗਾ, ਤੇ ਬਹੁਤ ਵਧੀਆ ਇਹ ਰੋਡ ਬਣੂਗਾ। ਤੇ ਸਾਰੇ ਤਕਰੀਬਨ ਕਿਉਂਕਿ ਸਾਡਾ ਇਹ ਇਲਾਕਾ ਸੀਗਾ ਜਿਹੜਾ ਗੁਰੂ ਸਾਹਿਬ ਦੀ ਬਹੁਤ ਵੱਡੀ ਦੇਣ ਆ, ਕਿਉਂਕਿ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਸਾਡਾ ਨਾਲ ਲੱਗਦਾ ਪਿੰਡ ਕਮਾਲਪੁਰ, ਜਿਸ ਕਾਰਨਾਂ ਕਰਕੇ ਸਾਡੇ ਹੀ ਪਿੰਡ ਨੂੰ, ਬਹੁਤ ਵੱਡਾ ਪਿੰਡ ਆ ਸਾਡਾ, ਤੇ ਇਹ ਬਹੁਤ ਵੱਡੀ ਸਮੱਸਿਆ ਆ ਰਹੀ ਸੀ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਬਾਕੀ ਮਾਣਯੋਗ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਯੋਗ ਅਗਵਾਈ ਵਾਲੀ ਸਰਕਾਰ ਨੇ ਰਲ ਮਿਲ ਕੇ ਜਿਹੜਾ ਇਹ ਸਾਡਾ ਇਹ ਬਹੁਤ ਕਹਿ ਸਕਦੇ ਹਾਂ ਛੇਤੀ ਜਿਹੜਾ ਕਦਮ ਇਸ ਲਈ ਪੁੱਟਿਆ ਗਾ ਸਾਡਾ।
ਸਾਡੇ ਸਾਰੇ ਖੇਤ ਨੇ ਜੀ ਉਰੇ, ਇਹਨਾਂ ਦੀ ਸਾਡੀ ਜਿਹੜੀ ਇਹਦੀ ਇਹ ਪਾਣੀ ਦਾ ਫਲੋ ਤੀ ਬਹੁਤ ਜ਼ਿਆਦਾ ਹੋ ਜਾਂਦਾ ਤੀ, ਪੁਲ ਨੀਵਾਂ ਤੀ, ਇਹਦੇ ਕਰਕੇ ਦਿੜਬੇ ਤੱਕ ਮਾਰ ਪੈਂਦੀ ਤੀ ਇਹਦੀ ਬਹੁਤ ਸਾਰੀ। ਕਈ ਵਾਰੀ ਫਸਲ ਵੀ ਖਰਾਬ ਹੁੰਦੀ ਤੀ, ਦਿੜਬਾ ਗਊਸ਼ਾਲਾ ਤੱਕ ਇਹਦਾ ਪਾਣੀ ਜਾਂਦਾ ਤੀ। ਜਦੋਂ ਹੁਣ ਇਹ ਪੁਲ ਦੁਬਾਰਾ ਨਵਾਂ ਬਣ ਗਿਆ, ਉਹ ਸਮੱਸਿਆ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ ਨਾ। ਬਹੁਤ ਖੁਸ਼ੀ ਹੈ, ਸਾਰੇ ਖੇਤਾਂ ਵਾਲਿਆਂ 'ਚ ਖੁਸ਼ੀ ਹੈ। ਇਹ ਪਿੰਡ ਕਮਾਲਪੁਰ ਨੂੰ ਵੀ ਬਹੁਤ ਸਮੱਸਿਆ ਤੀ, ਸੜਕ ਟੁੱਟੀ ਰਹਿੰਦੀ ਹੈ, ਹੁਣ ਨਵੀਂ ਬਣ ਜੂਗੀ।
ਦਿੜਬਾ ਤੋਂ ਕਮਾਲਪੁਰ ਨੂੰ ਜਿਹੜੀ ਮੇਨ ਰੋਡ ਤੀ ਨਾ, ਇਹ ਜਾ ਕੇ ਪਟਿਆਲੇ ਨਾਲ ਜੁੜਦੇ ਪਿੰਡਾਂ ਦੇ ਵਿੱਚ ਹੁੰਦੀ ਹੋਈ, ਇਹ ਪੱਚੀ ਤੀਹ ਸਾਲ ਦੀ ਪੁਰਾਣੀ ਲੋਕਾਂ ਦੀ ਮੰਗ ਸੀ, ਡਿਮਾਂਡ ਸੀ, ਜਿਹੜੀ ਸੜਕ ਦੀ ਹਾਲਤ ਖਸਤਾ ਸੀ।
ਸੜਕ ਦੀ ਹਾਲਤ ਖਸਤਾ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਅਤੇ ਭੀੜ ਭੜੱਕਾ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ। ਆਪਣੀ ਸਰਕਾਰ ਬਣਨ ਸਾਰ ਜਦੋਂ ਲੋਕਾਂ ਨੇ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਜਿਹੜੇ ਐਮ ਐਲ ਏ ਦਿੜਬੇ ਤੋਂ, ਉਹਨਾਂ ਦੇ ਧਿਆਨ ਦੇ ਵਿੱਚ ਇਹ ਮੰਗ ਲਿਆਂਦੀ ਤਾਂ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਇਹ ਸੜਕ ਨੂੰ ਪੈਸੇ ਪਾਏ ਨੇ, ਇਹਦਾ ਟੈਂਡਰ ਹੋ ਗਿਆ। ਹੁਣ ਜਿਹੜਾ ਇਹਦੇ ਵਿੱਚ ਮੇਨ ਬੜਾ ਪੁਲ ਸੀਗਾ, ਪੁਲ ਬੜਾ ਭੀੜਾ ਸੀਗਾ, ਹੁਣ ਉਹ ਪੁਲ ਬਣਨ ਜਾ ਰਿਹਾ। ਅੱਜ ਪੁਲ ਦੀ ਤਿਆਰੀ ਹੋ ਗਈ, ਪੁਰਾਣਾ ਪੁਲ ਢਾਹ ਕੇ ਨਵਾਂ ਪੁਲ ਦੀ ਉਸਾਰੀ ਹੋ ਰਹੀ ਹੈਗੀ। ਜਦੋਂ ਪੁਲ ਦੀ ਉਸਾਰੀ ਹੋ ਗਈ, ਇਦੋਂ ਚੰਦ ਦਿਨਾਂ ਬਾਅਦ ਇਹ ਸੜਕ ਦਾ ਕੰਮ ਚੱਲ ਪਊਗਾ। ਇਹ ਸੜਕ ਅਠਾਰਾਂ ਫੁੱਟੀ ਬਣ ਕੇ ਕੰਪਲੀਟ ਹੋ ਜੂਗੀ। ਜਿਹੜੀਆਂ ਕਿ ਪੱਚੀ ਤੀਹ ਸਾਲ ਦੀ ਪੁਰਾਣੀ ਸਮੱਸਿਆ ਸੀ, ਇਹ ਰੋਗ ਹੱਲ ਹੋ ਰਿਹਾ ਹੈਗਾ। ਜਿਹੜਾ ਚੀਮਾ ਸਾਹਿਬ ਦੇ ਯਤਨਾਂ ਸਦਕਾ ਇਹ ਸੜਕ ਬਣੀ ਹੈਗੀ, ਜਿਹੜੀ ਇਹ ਦਿੜਬੇ ਤੋਂ ਕਮਾਲਪੁਰ ਨੂੰ ਤੇ ਅੱਗੇ ਪਟਿਆਲੇ ਨੂੰ ਜਾਂਦੀ ਹੋਈ ਲੋਕਾਂ ਨੂੰ ਜੋੜਦੀ ਹੈਗੀ ਪਿੰਡਾਂ ਨੂੰ।
ਕੀ ਲੱਗਦਾ ਜੀ, ਲੋਕਾਂ ਨੂੰ ਕਿੰਨੀ ਕੁ ਰਾਹਤ ਜਿਹੜੀ ਇਹਦੇ ਨਾਲ ਮਿਲੀ?
ਦੇਖੋ ਜੀ, ਜਦੋਂ ਦਾ ਕੰਮ ਚੱਲਿਆ ਲੋਕਾਂ ਦੇ ਡੇਲੀ ਫੋਨ ਆਉਂਦੇ ਨੇ, ਮੈਸੇਜ ਆਉਂਦੇ ਨੇ, ਉਹ ਵਾਰੀ-ਵਾਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ ਦਾ ਬਹੁਤ ਧੰਨਵਾਦ ਕਰ ਰਹੇ ਨੇ। ਕਹਿੰਦੇ ਵੀ ਸਾਡੇ ਤੀਹ ਸਾਲਾਂ ਤੋਂ ਕਿਸੇ ਨੇ ਵੀ, ਕਿਸੇ ਸਰਕਾਰ ਨੇ ਇਹ ਸਮੱਸਿਆ ਵੱਲ ਧਿਆਨ ਨਹੀਂ ਦਿੱਤਾ ਤੇ ਮੰਤਰੀ ਸਾਹਿਬ ਨੇ, ਚੀਮਾ ਸਾਹਿਬ ਨੇ ਆਉਣ ਸਾਰ ਜਦੋਂ ਉਹਨਾਂ ਦੀ ਮੰਗ ਸੀ, ਪਹਿਲ ਦੇ ਆਧਾਰ ਤੇ ਹੱਲ ਕੀਤਾ।